ਰੱਖੀਏ। ਧੰਨਵਾਦ ਜੀ। ਆਓ ਜੀ।
ਮੈਂ ਕਿਹਾ ਮੈਂ ਤਾਂ ਹਜੇ ਵੜਿਆ ਵੀ ਨਹੀਂ ਸੀ।
ਤਿਆਰੀ ਹੈ?
ਚੱਲ ਕੋਈ ਨਹੀਂ, ਕੋਈ ਨਹੀਂ। ਜੇ ਬਾਅਦ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪੂਰੀ ਹੀ ਪੰਜਾਬ ਸਾਹਿਤ ਕਲਾ ਮੰਚ ਦਾ, ਅਮਨਦੀਪ ਸ਼ਰਮਾ ਸਰ ਜੀ ਦਾ, ਪ੍ਰਵੀਨ ਜੀ ਦਾ, ਵਰਮਾ ਸਰ ਜੀ ਦਾ, ਤੇ ਜਿਨ੍ਹਾਂ ਨੇ ਸਾਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ। ਅਕਸਰ ਆਪਾਂ ਕਿਸੇ ਵਿਆਹ ਸ਼ਾਦੀ ਤੇ ਇਕੱਠੇ ਹੁੰਨੇ ਆ, ਕਿਸੇ ਮਰਗਤ ਤੇ ਇਕੱਠੇ ਹੁੰਨੇ ਆ, ਲੇਕਿਨ ਇਹੋ ਜਿਹੇ ਪ੍ਰੋਗਰਾਮ ਤੇ ਜਿੱਥੇ ਆਪਾਂ ਨੂੰ ਲੋਕ ਇਕੱਠੇ ਹੋ ਕੇ ਜਿੱਥੇ ਮਿਲਦੇ ਨੇ, ਉਹ ਮੌਕੇ ਆਪਾਂ ਨੂੰ ਬਹੁਤ ਘੱਟ ਮਿਲਦੇ ਆ, ਜਿੱਥੇ ਆਪਣੇ ਕੋਲ ਸਮਾਂ ਵੀ 2-3 ਘੰਟੇ ਦਾ ਹੋਵੇ। ਨਹੀਂ ਤਾਂ ਅਕਸਰ ਆਉਣੇ ਆ ਵਿਆਹਾਂ ਸ਼ਾਦੀਆਂ 'ਚ, ਹਾਏ ਹੈਲੋ ਕੀਤੀ, ਇੱਕ ਦੂਜੇ ਨਾਲ ਆਪਾਂ ਬੋਲਦੇ ਵੀ ਨਹੀਂ ਚੱਜ ਤਰ੍ਹਾਂ ਤੇ ਆਪਾਂ ਨਿਕਲ ਜਾਂਦੇ ਆ। ਪ੍ਰਵੀਨ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਇਹਨਾਂ ਤੋਂ ਮਾਫੀ ਮੰਗਦਾ ਸਾਰੀ ਹੀ ਟੀਮ ਤੋਂ, ਕਿਉਂਕਿ ਮੈਂ ਵੀ ਰਤੀਆ ਤੋਂ ਹੋਣ ਦੇ ਨਾਲ ਨਾਲ ਮੈਂ ਪ੍ਰਵੀਨ ਜੀ ਨੂੰ ਕਿਹਾ ਸੀ, ਵੈਸੇ ਤਾਂ ਜੇ 25 ਦਾ ਪ੍ਰੋਗਰਾਮ ਹੋ ਜਾਂਦਾ ਤਾਂ ਮੈਂ ਇਹਨਾਂ ਦੀ ਬਹੁਤ ਜ਼ਿਆਦਾ ਹੈਲਪ ਕਰ ਪਾਉਂਦਾ, ਲੇਕਿਨ ਮੇਰੇ ਤੋਂ ਹੈਲਪ ਨਹੀਂ ਹੋ ਪਾਈ, ਇਹਦੇ ਲਈ ਮੈਂ ਮਾਫੀ ਮੰਗਦਾ, ਕਿਉਂਕਿ ਇੱਕ ਭਰਾ ਹੋਣ ਦੇ ਨਾਤੇ, ਇੱਕ ਦੋਸਤ ਹੋਣ ਦੇ ਨਾਤੇ, ਇੱਕ ਟੀਚਰ ਹੋਣ ਦੇ ਨਾਤੇ ਸਾਨੂੰ ਚਾਹੀਦਾ ਹੈ ਕਿ ਇੱਕ ਦੂਸਰੇ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਲੇਕਿਨ 3-4 ਦਿਨ ਤੋਂ ਮੈਂ ਬਾਹਰ ਸੀ, ਅੱਜ ਸਵੇਰੇ ਹੀ 7 ਵਜੇ ਉੱਥੋਂ ਚੱਲਿਆ ਤੇ 9:30 ਦੇ ਲਗਭਗ ਇੱਥੇ ਪਹੁੰਚਿਆ। ਫਿਰ ਪ੍ਰਵੀਨ ਜੀ ਦਾ ਫੋਨ ਪਹਿਲਾਂ ਹੀ ਮੈਂ ਕਹਤਾ ਸੀ, ਮੈਂ ਕਿਹਾ ਮੈਂ ਪਹੁੰਚੂ ਜ਼ਰੂਰ, ਚਾਹੇ ਮੈਂ 1 ਘੰਟਾ ਪਹੁੰਚ ਜਾਂ। ਇਸ ਤੋਂ ਬਾਅਦ ਵੀ 12:30 ਜਾਣਾ ਹੈ ਤੇ ਬਹੁਤ ਬਹੁਤ ਧੰਨਵਾਦ। ਇਹ ਤੋਂ ਬਾਅਦ ਮੈਂ ਗੁਲਜ਼ਾਰ ਡੋਗਰਾ ਜੀ ਦੀ ਕਿਤਾਬ ਆਈ ਆ ਪਰ ਪਰਾਰ ਦੀ ਗੱਲ, ਉਦਣ ਵੀ ਪਹੁੰਚਣਾ ਸੀ, ਉਦਣ ਵੀ ਲੁਧਿਆਣੇ ਸੀਗਾ, ਬਾਹਰ ਸੀਗਾ, ਉਹਦੇ ਲਈ ਵੀ ਮੈਂ ਮਾਫੀ ਚਾਹੁੰਦਾ ਤੇ ਉਹਨਾਂ ਨੂੰ ਮੁਬਾਰਕ ਹੈ ਜੀ। ਤੇ ਗੱਲਾਂ ਤਾਂ ਬਹੁਤ ਨੇ, ਅੱਜ ਛੋਟੀ ਜੀ ਸ਼ੁਰੂਆਤ ਆਪਾਂ ਕਰਾਂਗੇ। ਇਹਨਾਂ ਨੇ ਹੁਣ ਪਹਿਲੇ ਨੰਬਰ ਤੇ ਦਿੱਤਾ, ਮੈਂ ਕੁਝ ਤਿਆਰ ਤਾਂ ਨਹੀਂ ਕੀਤਾ, ਲੇਕਿਨ ਗੱਲਾਂ ਆਪਾਂ ਬੋਲਾਂਗੇ। ਕਹਿੰਦਾ, ਅੱਜ ਕੱਲ ਮਿੱਤਰੋ ਰੂਲ ਨੇ ਮਾੜੇ, ਅੱਜ ਕੱਲ ਮਿੱਤਰੋ ਰੂਲ ਨੇ ਮਾੜੇ, ਪੈਸੇ ਵੱਲ ਨੂੰ ਹਰ ਕੋਈ ਤਾੜੇ। ਅੱਜ ਕੱਲ ਮਿੱਤਰੋ ਰੂਲ ਨੇ ਮਾੜੇ, ਪੈਸੇ ਵੱਲ ਨੂੰ ਹਰ ਕੋਈ ਤਾੜੇ। ਦੋ ਮੂੰਹੀ ਐ ਦੁਨੀਆ ਹੋ ਗਈ, ਦੋ ਮੂੰਹੀ ਐ ਦੁਨੀਆ ਹੋ ਗਈ, ਮੂੰਹ ਤੇ ਮਿੱਠੀ ਦਿਲ ਵਿੱਚ ਸਾੜੇ, ਮੂੰਹ ਤੇ ਮਿੱਠੀ ਦਿਲ ਵਿੱਚ ਸਾੜੇ। ਰੋਟੀ ਨਾਲ ਤਾਂ ਢਿੱਡ ਨਹੀਂ ਭਰਦਾ, ਰੋਟੀ ਨਾਲ ਤਾਂ ਢਿੱਡ ਨਹੀਂ ਭਰਦਾ, ਹਰ ਕੋਈ ਪੈਸਾ ਪੈਸਾ ਕਰਦਾ। ਰੋਟੀ ਨਾਲ ਤਾਂ ਢਿੱਡ ਨਹੀਂ ਭਰਦਾ, ਹਰ ਕੋਈ ਪੈਸਾ ਪੈਸਾ ਕਰਦਾ। ਕਹਿੰਦੇ ਐ ਰੱਬ ਸਭ ਕੁਝ ਵੇਖੇ। ਅਕਸਰ ਆਪਾਂ ਕਹਿੰਦੇ ਆ ਵੀ ਰੱਬ ਸਭ ਕੁਝ ਦੇਖਦਾ ਹੈ। ਕਹਿੰਦੇ ਐ ਰੱਬ ਸਭ ਕੁਝ ਵੇਖੇ, ਬਈ ਰੱਬ ਤੋਂ ਅੱਜ ਕੱਲ ਕਿਹੜਾ ਡਰਦਾ, ਰੱਬ ਤੋਂ ਅੱਜ ਕੱਲ ਕਿਹੜਾ ਡਰਦਾ। ਆ ਵੀ ਮੇਰਾ, ਉਹ ਵੀ ਮੇਰਾ, ਆ ਵੀ ਮੇਰਾ, ਉਹ ਵੀ ਮੇਰਾ, ਫੋਨ ਤੇ ਹੱਥ ਲੁੱਟਣ ਨੂੰ ਡੇਰਾ।
ਆਹ ਵੀ ਮੇਰਾ, ਉਹ ਵੀ ਮੇਰਾ, ਫੋਨ ਤੇ ਹੱਥ ਲੁੱਟਣ ਨੂੰ ਡੇਰਾ, ਆਖਰ ਨੂੰ ਸਭ ਕੁਝ ਇੱਥੇ ਹੀ ਰਹਿ ਜੂ, ਆਖਰ ਨੂੰ ਸਭ ਕੁਝ ਇੱਥੇ ਹੀ ਰਹਿ ਜੂ, ਨਾਲ ਕੀ ਜਾਣਾ ਦੱਸ ਤੂੰ ਤੇਰਾ, ਨਾਲ ਕੀ ਜਾਣਾ ਦੱਸ ਤੂੰ ਤੇਰਾ। ਸ਼ਰਮ ਹੀ ਲਾਹਤੀ ਨੰਗੇ ਹੋ ਗਏ, ਸ਼ਰਮ ਹੀ ਲਾਹਤੀ ਨੰਗੇ ਹੋ ਗਏ, ਦੋ ਨੰਬਰ ਦੇ ਧੰਦੇ ਹੋ ਗਏ। ਕਹਿੰਦਾ ਸ਼ਰਮ ਹੀ ਲਾਹਤੀ ਨੰਗੇ ਹੋ ਗਏ, ਦੋ ਨੰਬਰ ਦੇ ਧੰਦੇ ਹੋ ਗਏ, ਹਰ ਕੋਈ ਆ ਛਿੱਲਣ ਨੂੰ ਫਿਰਦਾ, ਹਰ ਕੋਈ ਹੈ ਛਿੱਲਣ ਨੂੰ ਫਿਰਦਾ, ਬਈ ਬੰਦੇ ਨਹੀਂ ਹੁਣ ਰੰਦੇ ਹੋ ਗਏ, ਬੰਦੇ ਨਹੀਂ ਹੁਣ ਰੰਦੇ ਹੋ ਗਏ। ਖੁਦ ਵਿੱਚੋਂ ਲੱਭਿਆ ਜਾਂਦਾ ਏ ਪਰਮਾਤਮਾ, ਖੁਦ ਵਿੱਚੋਂ ਲੱਭਿਆ ਜਾਂਦਾ ਏ ਪਰਮਾਤਮਾ, ਕੱਢ ਥੋੜ੍ਹਾ ਟਾਈਮ ਭਾਈ ਭਾਲ ਕੇ ਤਾਂ ਵੇਖਿਓ। ਕਹਿੰਦਾ ਖੁਦ ਵਿੱਚੋਂ ਲੱਭਿਆ ਜਾਂਦਾ ਏ ਪਰਮਾਤਮਾ, ਕੱਢ ਥੋੜ੍ਹਾ ਟਾਈਮ ਭਾਈ ਭਾਲ ਕੇ ਤਾਂ ਵੇਖਿਓ, ਆਪਣੀ ਔਲਾਦ ਨਾਲੋਂ ਵੱਧ ਮਿਲੂ ਸੁੱਖ, ਆਪਣੀ ਔਲਾਦ ਨਾਲੋਂ ਵੱਧ ਮਿਲੂ ਸੁੱਖ, ਬੱਚਾ ਲੈ ਕੇ ਕੋਈ ਅਨਾਥ ਪਾਲ ਕੇ ਤਾਂ ਦੇਖਿਓ, ਬੱਚਾ ਲੈ ਕੇ ਕੋਈ ਅਨਾਥ ਪਾਲ ਕੇ ਤਾਂ ਵੇਖਿਓ। ਆਪਣੇ ਲਈ ਹੀ ਕੱਢ ਦਿੱਤੀ ਸਾਰੀ ਜ਼ਿੰਦਗੀ, ਆਪਣੇ ਲਈ ਹੀ ਕੱਢ ਦਿੱਤੀ ਸਾਰੀ ਜ਼ਿੰਦਗੀ, ਇੱਕ ਦਿਨ ਹੋਰਾਂ ਲਈ ਗਾਲ ਕੇ ਤਾਂ ਦੇਖਿਓ। ਆਪਣੇ ਲਈ ਹੀ ਕੱਢ ਦਿੱਤੀ ਸਾਰੀ ਜ਼ਿੰਦਗੀ, ਇੱਕ ਦਿਨ ਹੋਰਾਂ ਲਈ ਗਾਲ ਕੇ ਤਾਂ ਦੇਖਿਓ। ਕਿੰਨਿਆਂ ਘਰਾਂ ਚੋਂ ਚੱਕਿਆ ਜਾਣਾ ਏ ਹਨੇਰਾ, ਕਿੰਨਿਆਂ ਘਰਾਂ ਚੋਂ ਚੱਕਿਆ ਜਾਣਾ ਏ ਹਨੇਰਾ, ਝੁੱਗੀਆਂ 'ਚ ਜਾ ਕੇ ਕਦੇ ਦੀਵਾ ਬਾਲ ਕੇ ਤਾਂ ਦੇਖਿਓ, ਝੁੱਗੀਆਂ 'ਚ ਜਾ ਕੇ ਕਦੇ ਦੀਵਾ ਬਾਲ ਕੇ ਤਾਂ ਦੇਖਿਓ। ਨੋਟਾਂ ਨਾਲ ਜਾਂਦੀਆਂ ਨਹੀਂ ਖੁਸ਼ੀਆਂ ਖਰੀਦੀਆਂ, ਨੋਟਾਂ ਨਾਲ ਜਾਂਦੀਆਂ ਨਹੀਂ ਖੁਸ਼ੀਆਂ ਖਰੀਦੀਆਂ, ਦਿਲਾਂ ਦੇ ਅਮੀਰਾਂ ਦੀ ਔਕਾਤ ਨਹੀਂ ਓ ਪੁੱਛੀਦੀ। ਕਹਿੰਦੇ ਨੋਟਾਂ ਨਾਲੋਂ ਜਾਂਦੀਆਂ ਨਹੀਂ ਖੁਸ਼ੀਆਂ ਖਰੀਦੀਆਂ, ਦਿਲਾਂ ਦੇ ਅਮੀਰਾਂ ਦੀ ਔਕਾਤ ਨਹੀਂ ਓ ਪੁੱਛੀਦੀ। ਪੁੱਛ ਲੈ ਰਾਹੀ ਕੋਈ ਝੂਠਾ ਦੱਸੀਏ ਨਾ ਰਾਹ, ਪੁੱਛ ਲੈ ਰਾਹੀ ਕੋਈ ਝੂਠਾ ਦੱਸੀਏ ਨਾ ਰਾਹ, ਇੱਕੋ ਥਾਲੀ ਵਿੱਚ ਖਾ ਕੇ ਕਦੇ ਜਾਤ ਨਹੀਂ ਓ ਪੁੱਛੀਦੀ, ਇੱਕੋ ਥਾਲੀ ਵਿੱਚੋਂ ਖਾ ਕੇ ਜਦ ਜਾਤ ਨਹੀਂ ਓ ਪੁੱਛੀਦੀ। ਕਹਿੰਦਾ ਦਿਨ ਬਾਰੇ ਪੁੱਛੀਦਾ ਨਹੀਂ ਕਾਲਿਆਂ ਹਨੇਰਿਆਂ ਤੋਂ, ਦਿਨ ਬਾਰੇ ਪੁੱਛੀਦਾ ਨਹੀਂ ਕਾਲਿਆਂ ਹਨੇਰਿਆਂ ਤੋਂ, ਚੜ੍ਹਦੇ ਸੂਰਜ ਕੋਲੋਂ ਰਾਤ ਨਹੀਂ ਓ ਪੁੱਛੀਦੀ। ਕਹਿਣ ਨੂੰ ਹੱਥਾਂ ਦੀ ਮੈਲ ਹੀ ਹੈ ਪੈਸਾ, ਅਕਸਰ ਕਹਿੰਦੇ ਆ ਵੀ ਪੈਸਾ ਹੱਥ ਦੀ ਮੈਲ ਹੈ। ਕਹਿੰਦੇ ਕਹਿਣ ਨੂੰ ਹੱਥਾਂ ਦੀ ਬਸ ਮੈਲ ਹੀ ਹੈ ਪੈਸਾ, ਫਿਰ ਪੈਸੇ ਬਿਨਾਂ ਬੰਦੇ ਦੀ ਔਕਾਤ ਕਿਉਂ ਨਹੀਂ ਪੁੱਛੀਦੀ, ਫਿਰ ਪੈਸੇ ਬਿਨਾਂ ਬੰਦੇ ਦੀ ਔਕਾਤ ਕਿਉਂ ਨਹੀਂ ਪੁੱਛੀਦੀ। ਕਹਿੰਦਾ ਲੋੜ ਨਾਲੋਂ ਘਰ ਦੀਆਂ ਉੱਚੀਆਂ ਨੇ ਮੰਜ਼ਲਾਂ, ਲੋੜ ਨਾਲੋਂ ਘਰ ਦੀਆਂ ਉੱਚੀਆਂ ਨੇ ਮੰਜ਼ਲਾਂ, ਸੋਚ ਦਾ ਸਤਰ ਕਦੇ ਚੱਕਿਆ ਹੀ ਨਹੀਂ। ਮਾਂ ਦਿਆਂ ਪੈਰਾਂ ਵਿੱਚ ਕਹਿੰਦੇ ਹੁੰਦੀ ਹੈ ਜੰਨਤ, ਮਾਂ ਦਿਆਂ ਪੈਰਾਂ ਵਿੱਚ ਕਹਿੰਦੇ ਹੁੰਦੀ ਹੈ ਜੰਨਤ, ਉਸ ਮਾਂ ਦਿਆਂ ਪੈਰਾਂ ਵੱਲ ਕਦੇ ਤੱਕਿਆ ਹੀ ਨਹੀਂ, ਉਸ ਮਾਂ ਦਿਆਂ ਪੈਰਾਂ ਵੱਲ ਕਦੇ ਤੱਕਿਆ ਹੀ ਨਹੀਂ। ਕਹਿੰਦਾ ਪਾਟੀਆਂ ਵਿਆਈਆਂ ਕਿੱਥੋਂ ਆਉਣੀਆਂ ਨਜ਼ਰ, ਪਾਟੀਆਂ ਵਿਆਈਆਂ ਕਿੱਥੋਂ ਆਉਣੀਆਂ ਨਜ਼ਰ। ਕਹਿੰਦਾ ਮੈਂ ਤਾਂ ਫੋਨ ਚੋਂ ਨਿਕਲ ਕਦੇ ਸਕਿਆ ਹੀ ਨਹੀਂ, ਮੈਂ ਤਾਂ ਫੋਨ ਚੋਂ ਨਿਕਲ ਕਦੇ ਸਕਿਆ ਹੀ ਨਹੀਂ।
ਸੋਚਿਆ ਜਦੋਂ ਮੈਂ ਮੇਰੇ ਕੋਲ ਕੀ ਆ ਆਪਣਾ, ਸੋਚਿਆ ਜਦੋਂ ਮੈਂ ਮੇਰੇ ਕੋਲ ਕੀ ਆ ਆਪਣਾ, ਆਪਣਾ ਮੇਰੇ ਕੋਲ ਕੁਝ ਬਚਿਆ ਹੀ ਨਹੀਂ। ਸੁਣਿਆ ਬਥੇਰਾ ਮੈਂ ਵੀ ਰੰਗ ਲਈ ਐ ਦੁਨੀਆ। ਕਹਿੰਦਾ ਸੁਣਿਆ ਬਥੇਰਾ ਮੈਂ ਵੀ ਰੰਗ ਲਈ ਐ ਦੁਨੀਆ। ਦੁਨੀਆਦਾਰੀ ਦੇ ਵੀਰੇ ਰੰਗ ਹੁੰਦੇ ਦੋ ਆ, ਸ਼ਗਨਾਂ ਦੇ ਦਿਨ ਕਿਉਂ ਮੂਹਰੇ ਮੂਹਰੇ ਹੁੰਦੀ ਆ, ਸ਼ਗਨਾਂ ਦੇ ਦਿਨ ਕਿਉਂ ਮੂਹਰੇ ਮੂਹਰੇ ਤੁਰਦੀ ਆ ਦੁਨੀਆ। ਕਹਿੰਦਾ ਅਰਥੀ ਦੇ ਦਿਨ ਕਾਹਤੋਂ ਪਿੱਛੇ ਜਾਂਦੇ ਹੋ ਨੇ, ਅਰਥੀ ਦੇ ਦਿਨ ਕਾਹਤੋਂ ਪਿੱਛੇ ਜਾਂਦੇ ਹੋ ਨੇ। ਕੱਲੀ ਕੱਲੀ ਗੱਲ ਉੱਤੇ ਕਰਿਓ ਵਿਚਾਰ, ਕੱਲੀ ਕੱਲੀ ਗੱਲ ਉੱਤੇ ਕਰਿਓ ਵਿਚਾਰ, ਦੱਸਿਓ ਫੇਰ ਯੈਸ ਆ ਜਾਂ ਨੋ ਆ। ਮੰਦਰ ਮਸੀਤਾਂ, ਮੰਦਰ ਮਸੀਤਾਂ ਵੀ ਆ ਚੀਜ਼ ਕੀ ਆ ਮਿੱਤਰੋ, ਮੰਦਰ ਮਸੀਤਾਂ ਵੀ ਆ ਕੀ ਚੀਜ਼, ਮੰਦਰ ਮਸੀਤਾਂ ਵੀ ਆ ਚੀਜ਼ ਕੀ ਆ ਮਿੱਤਰੋ। ਬਾਹਰ ਗਰੀਬ ਮੰਗੇ ਅੰਦਰ ਅਮੀਰ ਓਏ, ਦੇਖੀ ਮਰਦਾਨਿਆਂ ਓਏ ਰੰਗ ਕਰਤਾਰ ਦੇ, ਦੇਖੀ ਮਰਦਾਨਿਆਂ ਓਏ ਰੰਗ ਕਰਤਾਰ ਦੇ। ਪਹਿਲੀਆਂ ਚ ਕਹਿ ਗਿਆ ਸੀ ਨਾਨਕੀ ਦਾ ਵੀਰ ਓਏ, ਪਹਿਲੀਆਂ ਚ ਕਹਿ ਗਿਆ ਸੀ ਨਾਨਕੀ ਦਾ ਵੀਰ ਓਏ। ਮੈਂ ਉਹਨਾਂ ਕੋਲੋਂ ਸਿੱਖਿਆ ਜੋ ਟਾਈਮ ਨੇ ਸਿਖਾਇਆ, ਮੈਂ ਉਹਨਾਂ ਕੋਲੋਂ ਸਿੱਖਿਆ ਜੋ ਟਾਈਮ ਨੇ ਸਿਖਾਇਆ। ਲਿਖੇ ਨਹੀਂ ਡ੍ਰੀਮ ਮੈਂ, ਬਸ ਹਾਲਾਤ ਹੀ ਸੁਣਾਏ ਆ, ਲਿਖੇ ਨਹੀਂ ਡ੍ਰੀਮ ਮੈਂ, ਹਾਲਾਤ ਹੀ ਸੁਣਾਏ ਆ। ਛੱਡੋ ਪਾਸਟ ਨੂੰ ਲੋਕੋ, ਪੀੜ੍ਹੀ ਅਗਲੀ ਨੂੰ ਸੋਚਿਓ, ਛੱਡੋ ਪਾਸਟ ਨੂੰ ਲੋਕੋ, ਪੀੜ੍ਹੀ ਅਗਲੀ ਨੂੰ ਸੋਚੋ। ਰੌਲਾ ਤੇਰੇ ਮੇਰੇ ਵਾਲਾ ਕਦੇ ਮੁੱਕਣਾ ਹੀ ਨਹੀਂ। ਕੀ ਆ ਜੱਗ ਤੋਂ ਲੁਕਾਉਣਾ, ਕੀ ਆ ਸਟੋਰੀਆਂ ਤੇ ਪਾਉਣਾ। ਜੱਗ ਦੇ ਸਾਹਮਣੇ ਆਪਾਂ ਹੋਰ ਆ, ਸੋਸ਼ਲ ਮੀਡੀਆ ਤੇ ਆਪਾਂ ਹੋਰ ਆ। ਕਹਿੰਦਾ ਕੀ ਆ ਜੱਗ ਤੋਂ ਲੁਕਾਉਣਾ, ਕੀ ਆ ਸਟੋਰੀਆਂ ਤੇ ਪਾਉਣਾ। ਉੱਥੇ ਪੁੰਨ ਚਾਹੇ ਪਾਪ ਕਦੇ ਲੁਕਿਆ ਹੀ ਨਹੀਂ, ਉੱਥੇ ਪੁੰਨ ਚਾਹੇ ਪਾਪ ਕਦੇ ਲੁਕਿਆ ਹੀ ਨਹੀਂ। ਪੁਨੀਤ ਸੋਚ ਤੇਰੀ ਵੱਖ, ਪੁਨੀਤ ਸੋਚ ਤੇਰੀ ਵੱਖ, ਕੁਝ ਦਿਲ 'ਚ ਤਾਂ ਰੱਖ। ਐਸ ਹਿਸਾਬ ਨਾਲ ਤਾਂ ਬਾਤਾਂ ਮੁੱਕਣੀਆਂ ਹੀ ਨਹੀਂ। ਜਾਣੇ ਉਲਝਣੇ ਤਾਣੇ, ਜਾਣੇ ਉਲਝਣੇ ਤਾਣੇ ਤੈਥੋਂ ਵੱਧ ਨੇ ਸਿਆਣੇ, ਜਾਣੇ ਉਲਝਣੇ ਤਾਣੇ ਤੈਥੋਂ ਵੱਧ ਐ ਸਿਆਣੇ। ਰੀਤ ਜੱਗ ਦੀ ਸਵਾਲ ਕਦੇ ਪੁੱਛਿਆ ਹੀ ਨਹੀਂ। ਪੁਨੀਤ ਤਾਂ ਬਸ ਸਿੱਖਿਆ ਹਾਲਾਤਾਂ ਤੋਂ, ਪੁਨੀਤ ਤਾਂ ਬਸ ਸਿੱਖਿਆ ਹਾਲਾਤਾਂ ਤੋਂ। ਇੱਕ ਵਕਤ ਦੀ ਮਾਰ ਦੂਜੀ ਮਾਂ ਦੀਆਂ ਬਾਤਾਂ ਤੋਂ, ਵੈਲਿਊ ਪੈਸੇ ਦੀ ਨਹੀਂ ਉਹ ਵੱਧ ਜਜ਼ਬਾਤਾਂ ਤੋਂ। ਪੁਨੀਤ ਤਾਂ ਬਸ ਸਿੱਖਿਆ ਹਾਲਾਤਾਂ ਤੋਂ, ਇੱਕ ਵਕਤਾਂ ਦੀ ਮਾਰ ਦੂਜੀ ਮਾਂ ਦੀਆਂ ਬਾਤਾਂ ਤੋਂ। ਵੈਲਿਊ ਪੈਸੇ ਦੀ ਨਹੀਂ ਵੱਧ ਜਜ਼ਬਾਤਾਂ ਤੋਂ। ਰੱਖੋ ਪਰਹੇਜ਼ ਵੀਰੇ, ਰੱਖੋ ਪਰਹੇਜ਼ ਵੀਰੇ, ਰੱਖੋ ਪਰਹੇਜ਼ ਵੀਰੇ, ਰੱਖੋ ਜਾਤਾਂ ਪਾਤਾਂ ਤੋਂ, ਰੱਖੋ ਜਾਤਾਂ ਪਾਤਾਂ ਤੋਂ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮਿਸਟਰ ਪੁਨੀਤ ਨੇ ਬਹੁਤ ਵਧੀਆ ਆਪਣੇ ਜਿਹੜੇ ਮਨ ਦੇ ਵਿਚਾਰ ਨੇ, ਜੋ ਸਮਾਜ ਦੇ ਵਿੱਚ ਸੱਚੀਆਂ ਘਟਨਾਵਾਂ ਜਿਹੜੀਆਂ ਇਹ ਵਾਪਰ ਰਹੀਆਂ ਨੇ। ਵੈਸੇ ਹੋਣਾ ਇੰਜ ਨਹੀਂ ਚਾਹੀਦਾ, ਕਿਉਂਕਿ ਅਸੀਂ ਜਦੋਂ kavita ਇਹ ਸੁਣ ਕੇ ਉਹਦੇ ਵਿੱਚ ਮਾੜੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਪੇਸ਼ ਕੀਤੀਆਂ ਗਈਆਂ, ਤੇ ਫਿਰ ਵੀ ਸਾਨੂੰ ਵਾਹ ਵਾਹ ਕਰਨੀ ਪੈਂਦੀ ਹੈ। ਕਾਸ਼ ਇਹ ਨਾ ਹੋਵੇ, ਹੈ ਨਾ? ਅਸੀਂ ਮਾੜੀਆਂ ਗੱਲਾਂ ਨੂੰ ਇੱਕ ਮਤਲਬ ਲੈ ਤਰੀਕੇ ਦੇ ਨਾਲ ਗਾ ਕੇ ਤੇ ਫਿਰ ਅਸੀਂ ਵਾਹ ਵਾਹ ਕਰਦੇ ਹਾਂ, ਪਰ ਸਮਾਜ ਦੇ ਵਿੱਚ ਜੋ ਸੱਚੀਆਂ ਕੁਰੀਤੀਆਂ ਹੈਗੀਆਂ ਨੇ, ਇਹ ਹੋ ਰਹੀਆਂ ਨੇ, ਉਹਨਾਂ ਉਹ ਕਟਾਕਸ਼ ਕੀਤਾ ਗਿਆ, ਮਤਲਬ ਉਹਦੇ ਤੋਂ ਆਪਾਂ ਦੂਰ ਨਹੀਂ ਹੋ ਸਕਦੇ। ਉਹ ਆਪਾਂ ਨੂੰ ਇੱਕ ਮਨ ਦੇ ਭਾਵ ਨੇ ਜਿਹੜੇ ਬਾਹਰ ਕੱਢ ਰਹੇ ਹਾਂ ਆਪਾਂ।
ਚਲੋ, ਉਮੀਦ ਕਰਦੇ ਹਾਂ ਕਿ ਸਮਾਜ ਸਾਡਾ ਕਿਸੇ ਚੰਗੀ ਦਿਸ਼ਾ ਵੱਲ ਨੂੰ ਨਿਕਲੇ, ਕਿਉਂਕਿ ਜਦੋਂ ਸਾਡੀ ਨਵੀਂ ਪੀੜ੍ਹੀ ਹੈ, ਜਿਹੜੀ ਯੰਗ ਜਨਰੇਸ਼ਨ ਹੈ, ਉਹ ਜਦੋਂ ਅੱਜ ਦੇ ਮੋਬਾਈਲਾਂ ਵਾਲੀ ਸੋਸ਼ਲ ਮੀਡੀਆ ਤਕਨੀਕ ਤੋਂ ਬਾਹਰ ਆਊ ਤੇ ਚੰਗੀ ਸੇਧ ਵੱਲ ਚੱਲੂ, ਤੇ ਫੇਰ ਹੀ ਸਾਡਾ ਸਮਾਜ ਹੈ ਜਿਹੜਾ ਅੱਗੇ ਚੰਗਾ ਭਵਿੱਖ ਹੋਊਗਾ। ਹਾਂਜੀ, ਇਸ ਤੋਂ ਬਾਅਦ ਸਾਡੇ ਕੋਲੇ ਡਾਕਟਰ ਬਲਵਿੰਦਰ ਸਿੰਘ ਜੀ, ਇਹਨਾਂ ਨੂੰ ਜਾਣਾ ਸੀਗਾ ਕਿਤੇ ਜ਼ਰੂਰੀ, ਸੋ ਮੈਂ ਉਹਨਾਂ ਨੂੰ ਬੁਲਾਉਣਾ ਜੀ ਮੰਚ ਤੇ। ਪਲੀਜ਼ ਉਹ ਆਉਣ ਤੇ ਆਪਣੇ ਚਾਰ ਸ਼ਬਦ ਨੇ ਜਿਹੜੇ ਉਹ ਇੱਥੇ ਸਾਡੇ ਨਾਲ ਸਾਂਝੇ ਕਰਨ ਜੀ। ਡਾਕਟਰ ਬਲਵਿੰਦਰ ਸਿੰਘ ਜੀ, ਇਹਨਾਂ ਲਈ ਅਸੀਂ ਸਵਾਗਤ ਕਰਦੇ ਹਾਂ। ਅਸੀਂ ਇਹਨਾਂ ਦੇ